ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਔਰ ਪੰਜਾਬ ਸਰਕਾਰ ਇਹ ਜਿਹੜੀ ਧੀਆਂ ਦੀ ਲੋਹੜੀ ਇਹ ਮਨਾਣੀ ਸ਼ੁਰੂ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਮੈਂ ਹੁਣ ਤੱਕ ਦਸ ਫੰਕਸ਼ਨ ਅਟੈਂਡ ਕੀਤੇ ਹੋਣੇ ਲੋਹੜੀ ਦੇ, ਤੇ ਉਹਨਾਂ ਦੇ ਵਿੱਚੋਂ ਅੱਠ ਫੰਕਸ਼ਨ ਉਹ ਸੀ ਜਿਨ੍ਹਾਂ ਦੇ ਧੀ ਸੀ, ਉਹਨਾਂ ਨੇ ਧੀ ਦੀ ਲੋਹੜੀ ਰੱਖੀ ਹੋਈ ਸੀ। ਪਹਿਲਾਂ ਮੁੰਡਿਆਂ ਦੀ ਕਰਦੇ ਹੁੰਦੇ ਸੀ। ਇਹਦਾ ਅਸਰ ਆਉਣਾ ਸ਼ੁਰੂ ਹੋ ਗਿਆ, ਲੋਕਾਂ ਨੇ ਵੀ ਧੀਆਂ ਦੀਆਂ ਲੋਹੜੀਆਂ ਮਨਾਉਣੀਆਂ ਸ਼ੁਰੂ ਕਰਤੀਆਂ। ਇਹਦਾ ਮਕਸਦ ਇਹ ਹੈ ਕਿ ਧੀਆਂ ਬਾਰੇ, ਉਹਨਾਂ ਦੀ ਸਿਹਤ ਬਾਰੇ, ਉਹਨਾਂ ਨੂੰ ਚੰਗੀ ਖੁਰਾਕ। ਇਹ ਗੱਲ ਮੇਰੇ ਨਾਲ ਥੋੜ੍ਹੀ ਜਿਹੀ ਮੇਰੇ ਵਾਸਤੇ ਚਿੰਤਾ ਦਾ ਵਿਸ਼ਾ ਵੀ ਹੈ ਕਿ ਇੱਕ ਨੈਸ਼ਨਲ ਲੈਵਲ ਦੇ ਉੱਤੇ ਸਾਰੇ ਰਾਜਾਂ ਦੇ ਵਿੱਚ ਜਦੋਂ ਲੇਡੀਜ਼ ਦਾ ਹੀਮੋਗਲੋਬਿਨ ਚੈੱਕ ਕੀਤਾ ਗਿਆ ਤਾਂ ਪੰਜਾਬ ਦੇ ਵਿੱਚ ਸਤਵੰਜਾ ਪਰਸੈਂਟ, ਕਿਤੇ ਸੱਠ ਪਰਸੈਂਟ ਉਹਨਾਂ ਵਿੱਚ ਖੂਨ ਦੀ ਕਮੀ ਹੈ। ਇਹ ਨਹੀਂ ਹੋਣੀ ਚਾਹੀਦੀ। ਬੱਚਿਆਂ ਦੇ ਵਿੱਚ ਸੱਤਰ ਪਰਸੈਂਟ ਤੱਕ ਜਿਹੜੇ ਬੱਚੇ ਆ ਉਹ ਅਨੀਮਿਕ ਹੈ। ਇਹ ਜਿਹੜੀਆਂ ਕੁੜੀਆਂ ਖੜੀਆਂ ਮਾਤਾ ਕੌਸ਼ੱਲਿਆ ਵਾਲੀਆਂ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਇੱਕ ਵਾਰ ਜ਼ੋਰਦਾਰ ਤਾਲੀਆਂ ਇਹਨਾਂ ਵਾਸਤੇ। ਲੈ ਬੇਟੇ, ਸ਼ਰਮਾਈਓ ਨਾ। ਜਿਹਨਾਂ ਦਾ ਹੀਮੋਗਲੋਬਿਨ ਚੌਦਾਂ ਤੋਂ ਉੱਪਰ ਹੈ, ਹੱਥ ਖੜਾ ਕਰੋ। ਕੋਈ ਵੀ ਨਹੀਂ, ਇੱਕ ਵੀ ਨਹੀਂ। ਜਿਹਨਾਂ ਦਾ ਤੇਰਾਂ ਤੋਂ ਉੱਪਰ ਹੈ, ਬਾਰਾਂ ਤੋਂ ਉੱਪਰ ਆ ਦੋ ਤਿੰਨ ਹੈ। ਜਿਨ੍ਹਾਂ ਦਾ ਦਸ ਜਾਂ ਦਸ ਤੋਂ ਘੱਟ ਹੈ, ਉਹ ਹੱਥ ਖੜਾ ਕਰੋ। ਦੇਖੋ, ਜਿਹੜੀਆਂ ਕੁੜੀਆਂ ਸਾਡੀਆਂ ਸਿਹਤ ਮਹਿਕਮੇ ਚ ਹੈ, ਆਸ਼ਾ ਵਰਕਰ ਤੋਂ ਲੈ ਕੇ A N M, staff nurses, even lady doctors, ਉਹ ਰੋਲ ਮਾਡਲ ਹੈ ਬਾਕੀ ਸਾਰੀਆਂ ਔਰਤਾਂ ਵਾਸਤੇ। ਔਰ ਹੁਣ ਤੁਹਾਡੀ ਜਿਹੜੀ ਪ੍ਰੈਗਨੈਂਸੀ ਕੇਅਰ ਵੀ ਹੈ, ਉਹ ਮੁਹੱਲਾ ਕਲੀਨਿਕ ਦੇ ਵਿੱਚ, ਇਹਨਾਂ ਨੇ ਮੁਹੱਲਾ ਕਲੀਨਿਕ ਦੀ ਮਸ਼ਹੂਰੀ ਤਾਂ ਕੀਤੀ ਹੈ, ਉਹਦਾ ਫਾਇਦਾ ਵੀ ਉਠਾਓ। ਹਰ ਇੱਕ ਲੜਕੀ ਨੂੰ ਜਿਹੜੀ ਸਕੂਲ 'ਚ ਪੜ੍ਹਦੀ ਹੈ, ਇਹ ਮੈਸੇਜ ਹਰ ਸਕੂਲ ਤੱਕ, ਹਰ ਪਿੰਡ ਤੱਕ ਲੈ ਕੇ ਜਾਣਾ ਕਿ ਜਿਹੜੀ ਵੀ ਲੜਕੀ ਜਦੋਂ ਉਹ ਪਲੱਸ ਟੂ ਕਰਕੇ ਨਿਕਲੇ ਤਾਂ ਉਹਦਾ ਹੀਮੋਗਲੋਬਿਨ ਚੌਦਾਂ ਤੋਂ ਜ਼ਿਆਦਾ ਹੋਣਾ ਚਾਹੀਦਾ। ਉਹਦੇ ਵਿੱਚ ਆਪਾਂ ਖੁਰਾਕ ਸਹੀ ਲੈਣੀ ਹੈ, Punjab ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਭੁੱਖਮਰੀ ਵਾਲੀ ਹਾਲਤ ਹੈ। ਸਬਜ਼ੀਆਂ ਅਕਸਰ ਮਿਲ ਜਾਂਦੀਆਂ, ਸਾਗ ਅਕਸਰ ਮਿਲ ਜਾਂਦਾ, ਪਾਲਕ, ਸਾਗ, ਪੱਤੇ ਵਾਲੀਆਂ ਸਬਜ਼ੀਆਂ, ਹੋਰ ਵੀ ਜਿਹੜੀਆਂ ਤੁਹਾਡੀਆਂ ਗੋਭੀ ਜਾਂ ਹੋਰ ਜਿਹੜੀਆਂ ਸਬਜ਼ੀਆਂ, ਔਰ ਜਿਹੜੇ ਫਲ ਫਰੂਟ ਵੀ ਆ, ਜਾਮਣਾ, ਬੇਰ। ਇੱਕ ਤਾਂ ਆਪਾਂ ਲਾਣੇ ਘੱਟ ਕਰਤੇ ਤੇ ਦੂਜਾ ਆਪਾਂ ਖਾਣੇ ਘੱਟ ਕਰਤੇ। ਗੁੜ, ਛੋਲੇ, ਮਤਲਬ ਇਹ ਜਿਹੜੀਆਂ ਦੇਸੀ ਚੀਜ਼ਾਂ ਹੈਗੀਆਂ, ਇਹਨਾਂ ਨੂੰ ਆਪਾਂ ਛੱਡੀਏ ਨਾ। ਇਹਦੇ ਨਾਲ ਨਾਲ ਜਿੰਨੀਆਂ ਆਸ਼ਾ ਵਰਕਰਸ ਬੈਠੀਆਂ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਕਿਹੜੀ ਔਰਤ ਗਰਭਵਤੀ ਹੈ, ਕਿਹੜੀ ਔਰਤ ਦੇ ਪਹਿਲਾਂ ਕੁੜੀ ਇੱਕ ਹੈ ਜਾਂ ਦੋ ਆ ਤੇ ਸੋਚ ਰਹੀ ਹੈ ਕਿ ਹੁਣ ਮੈਂ ਤੀਜੇ ਦਾ ਟੈਸਟ ਕਰਾਉਣਾ, ਉਸ ਤੋਂ ਬਾਅਦ ਜਿਹੜੀ ਫੀਮੇਲ ਫੀਟੀਸਾਈਡ ਹੋਣੀ ਹੈ, ਇਹ ਪਤਾ ਹੁੰਦਾ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਬੇਨਤੀ ਕਰੀਏ ਕਿ ਆਪਾਂ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰੀਏ ਕਿ ਜਿਹੜੀਆਂ ਅੱਜ ਕੱਲ੍ਹ ਧੀਆਂ ਹੈਗੀਆਂ, ਉਹ ਬੱਚਿਆਂ ਤੋਂ, ਮੁੰਡਿਆਂ ਤੋਂ ਕਿਸੇ ਤਰ੍ਹਾਂ ਵੀ ਪਿੱਛੇ ਨਹੀਂ ਹੈ ਪੜ੍ਹਾਈ ਵਿੱਚ। ਜੇ ਆਪਾਂ ਕੋਈ ਕੋਈ ਰਿਜ਼ਲਟ ਚੱਕ ਲਓ ਤੁਸੀਂ ਕਿਸੇ ਇੰਟਰਵਿਊ ਦਾ, ਦਸਵੀਂ ਦਾ, ਬਾਰ੍ਹਵੀਂ ਦਾ, ਬੀਏ ਦਾ, ਆਈਏਐਸ ਦਾ, ਜੱਜਾਂ ਦਾ, ਉਹਦੇ ਵਿੱਚ ਉੱਪਰਲੀਆਂ ਦਸਾਂ ਦੇ ਵਿੱਚੋਂ ਘੱਟੋ ਘੱਟ ਸੱਤ ਅੱਠ ਕੁੜੀਆਂ ਹੋਣਗੀਆਂ, ਇੱਕ ਜਾਂ ਦੋ ਮੁੰਡੇ ਹੋਣਗੇ। ਔਰ ਸਪੋਰਟਸ ਦੇ ਵਿੱਚ ਤੁਹਾਡੇ ਕ੍ਰਿਕਟ ਦੇ ਵਿੱਚ ਹਰਮਨਪ੍ਰੀਤ ਮੈਡਲ ਜਿੱਤ ਕੇ ਆਈ ਹੈ, ਵਿਸ਼ਵ ਕੱਪ, ਦੁਨੀਆ ਦਾ ਕੱਪ, ਸਭ ਤੋਂ ਵੱਡਾ ਕੱਪ ਲੈ ਕੇ ਆਈ ਹੈ। ਸੋ ਆਪਾਂ ਕੁੜੀਆਂ ਨੂੰ ਜਿਉਣ ਦਾ ਔਰ ਪੜ੍ਹਨ ਦਾ ਮੌਕਾ ਦਈਏ। ਧੀਆਂ ਬਚਾਓ, ਧੀਆਂ ਨੇ ਪੜ੍ਹ ਆਪੇ ਜਾਣਾ। ਇਹਦੇ ਨਾਲ ਮੈਂ ਇਹ ਵੀ ਕਹਿਣਾ ਜੀ, ਧੀਆਂ ਬਚਾਓ ਤੇ ਮੁੰਡੇ ਪੜ੍ਹਾਓ। ਕੁੜੀ ਪੜ੍ਹ ਜਾਂਦੀ ਹੈ, ਕੁੜੀ ਐਮਏ ਹੁੰਦੀ ਹੈ ਤੇ ਕਹਿੰਦੇ ਮੁੰਡਾ ਬੀਏ ਤਾਂ ਹੋਵੇ। ਕੁੜੀ ਨੇ ਤਾਂ ਐਮਫਿਲ ਕਰ ਲਈ, ਪੀਐਚਡੀ ਕਰ ਲਈ, ਹੁਣ ਮੁੰਡਾ ਘੱਟੋ ਘੱਟ ਬੀਏ ਐਮਏ ਤਾਂ ਹੋਵੇ। ਕਈ ਵਾਰੀ ਮੁੰਡਾ ਦਸਵੀਂ ਪਾਸ ਮਿਲਦਾ ਔਰ ਕਹਿੰਦੇ ਆ ਵੀ ਮੁੰਡਾ ਤਾਂ ਪੜ੍ਹਦਾ ਨਹੀਂ ਹੈ, ਕੁੜੀ ਨੂੰ ਆਈਲੈਟਸ ਪਾਸ ਕਰਾ ਦਿਓ ਤਾਂ ਕੈਨੇਡਾ ਚਲੀ ਜਾਊਗੀ ਤੇ ਉੱਥੇ ਜਾ ਕੇ ਮੁੰਡੇ ਨੂੰ ਬੁਲਾਏਗੀ। ਉਹ ਜਾ ਕੇ ਕਹਿੰਦੀ ਮੈਂ ਨਹੀਂ ਬੁਲਾਉਂਦੀ, ਮੈਂ ਅਨਪੜ੍ਹ ਨਾਲ ਕਿਉਂ ਵਿਆਹ ਕਰਾਵਾਂ? ਫਿਰ ਰੌਲੇ ਲੱਪੇ ਪੈਂਦੇ ਆ। ਸੋ ਕੁੜੀਆਂ ਨੂੰ ਬਚਾਓ, ਪੜ੍ਹ ਜਾਣਗੀਆਂ ਆਪਣੇ ਆਪ, ਪੜ੍ਹਨ ਦਾ ਮੌਕਾ ਦਿਓ ਉਹਨਾਂ ਨੂੰ, ਖੇਡਣ ਦਾ ਮੌਕਾ ਦਿਓ। ਔਰ ਜਿਹੜੇ ਮੁੰਡੇ ਆ, ਇਹ ਸਾਡੇ ਮਾਨਯੋਗ ਭਗਵੰਤ ਭਗਵੰਤ ਸਿੰਘ ਮਾਨ ਜੀ, ਸਾਡੀ ਜਿਹੜੀ ਸਰਕਾਰ ਹੈ, ਉਹਨਾਂ ਦੀ ਇਹ ਸੋਚ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੀ ਇਹ ਸੋਚ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ, ਖਾਸ ਕਰਕੇ ਸਕਿੱਲ ਬੇਸਡ ਐਜੂਕੇਸ਼ਨ ਦੇਣੀ ਹੈ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋਣ। ਜਦੋਂ ਜੇ ਔਰਤ ਪੜ੍ਹ ਜਾਏਗੀ, ਜੇ ਔਰਤ ਤੰਦਰੁਸਤ ਹੋਏਗੀ, ਕੀ ਇਹ ਹੋ ਸਕਦਾ ਕਿ ਉਹ ਪਰਿਵਾਰ ਤੰਦਰੁਸਤ ਨਾ ਹੋਵੇ? ਉਹ ਪਰਿਵਾਰ ਤੰਦਰੁਸਤ ਹੋਏਗਾ। ਜੇ ਸਾਰੇ ਘਰਾਂ ਦੀਆਂ ਸਾਰੀਆਂ ਔਰਤਾਂ ਤੰਦਰੁਸਤ ਹੋਣਗੀਆਂ ਤਾਂ ਸਾਰਾ ਪੰਜਾਬ ਤੰਦਰੁਸਤ ਹੋਏਗਾ, ਇਸੇ ਤਰ੍ਹਾਂ ਦੇਸ਼ ਤੰਦਰੁਸਤ ਹੋਏਗਾ। ਸੋ ਤੁਸੀਂ ਜੋ ਸਰਕਾਰ ਇਹ ਸੁਵਿਧਾ ਦੇ ਰਹੀ ਹੈ, ਟੈਸਟਿੰਗ ਫ੍ਰੀ ਹੈ, ਕੋਈ ਬੱਚਾ ਨਹੀਂ ਹੋਣਾ ਚਾਹੀਦਾ ਜਿਹਦਾ ਤੁਹਾਨੂੰ ਹੀਮੋਗਲੋਬਿਨ ਨਾ ਪਤਾ ਹੋਵੇ। ਤੁਹਾਡੇ ਪਿੰਡ ਦੇ ਵਿੱਚ ਜਿਹੜੀ ਆਸ਼ਾ ਵਰਕਰ ਇਹ ਕੰਮ ਕਰੇਗੀ ਕਿ ਉਹਦੇ ਪਿੰਡ ਦੇ ਵਿੱਚ ਔਰਤਾਂ ਦੇ ਵਿੱਚ ਅਨੀਮੀਆ ਉਹਨੇ ਠੀਕ ਕਰਤਾ, ਬੱਚੇ ਤੰਦਰੁਸਤ ਹੈ, ਉਸ ਪਿੰਡ ਦੇ ਵਿੱਚ ਕੋਈ ਪਿਛਲੇ ਸਾਲ ਦੇ ਵਿੱਚ ਫੀਮੇਲ ਫੀਟੀਸਾਈਡ ਨਹੀਂ ਹੋਇਆ, ਕਿਸੇ ਵੀ ਗਰਭ ਜਿਹੜਾ ਹੈਗਾ ਗਰਭਪਾਤ ਨਹੀਂ ਹੋਇਆ, ਮੈਂ ਉਸ ਆਸ਼ਾ ਵਰਕਰ ਨੂੰ, ਉਸ ਏਐਨਐਮ ਨੂੰ, ਉਸ ਸੀਐਚਓ ਨੂੰ, ਉਸ ਮੈਡੀਕਲ ਅਫਸਰ ਨੂੰ ਪੰਦਰਾਂ ਅਗਸਤ ਦੇ ਉਚੇਚੇ ਤੌਰ ਦੇ ਉੱਤੇ ਖੁਦ ਵੀ ਸਨਮਾਨ ਦਿਆਂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖਾਂਗਾ, ਉਹਨੂੰ ਰੋਲ ਮਾਡਲ ਬਣਾ ਕੇ ਪੇਸ਼ ਕਰਾਂਗਾ। ਤੇ ਮੈਂ ਬਾਕੀ ਤੁਹਾਡੇ ਡਾਇਰੈਕਟਰ ਸਾਹਿਬ ਨੇ, ਬੱਚਿਆਂ ਨੇ, ਤੁਹਾਨੂੰ ਸਾਰਿਆਂ ਨੇ, ਸਿਵਲ ਸਰਜਨ ਨੇ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਮੈਸੇਜ ਦਿੱਤਾ। ਅੱਜ ਦਾ ਇਹ ਫੰਕਸ਼ਨ ਮਨਾਉਣ ਦਾ ਮਕਸਦ ਇਹ ਹੈ ਕਿ ਸਾਡਾ ਜਿਹੜਾ ਧਿਆਨ ਹੈ ਉਹ ਧੀਆਂ ਨੂੰ ਮਤਲਬ ਜਨਮ ਲੈਣ ਦੇਣਾ, ਉਹਨਾਂ ਨੂੰ ਪੂਰੀ ਖੁਰਾਕ, ਪੜ੍ਹਨ ਦਾ ਮੌਕਾ, ਖੇਡਣ ਦਾ ਮੌਕਾ ਔਰ ਅੱਗੇ ਰੁਜ਼ਗਾਰ ਵਾਸਤੇ ਉਹਨਾਂ ਨੂੰ ਸਕਿੱਲ ਬੇਸਡ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ, ਸਮਾਜ ਵਿੱਚ ਅੱਗੇ ਵਧਣ ਦਾ ਮੌਕਾ ਔਰ ਪੂਰਾ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਅਸੀਂ ਉਹਨਾਂ ਨੂੰ ਮੌਕਾ ਦੇਣਾ। ਇਹ ਫੈਸਲਾ ਕਰਕੇ, ਇਹ ਪ੍ਰਣ ਕਰਕੇ ਆਪਾਂ ਚੱਲੀਏ ਇੱਥੇ। ਤੇ ਮੈਨੂੰ ਬਹੁਤ ਸਾਰੀ ਉਮੀਦ ਹੈ ਤੁਹਾਡੇ ਕੋਲੋਂ, ਜਿੰਨੀਆਂ ਤੁਸੀਂ ਐਡੀ ਵੱਡੀ ਗਿਣਤੀ 'ਚ ਇੰਨੀ ਠੰਡ 'ਚ ਆਈਆਂ ਔਰ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਮਾਵਾਂ ਲੈ ਕੇ ਆਈਆਂ, ਇੱਕ ਵਾਰ ਜ਼ੋਰਦਾਰ ਤਾਲੀਆਂ ਉਹਨਾਂ ਬੱਚਿਆਂ ਵਾਸਤੇ ਤੇ ਉਹਨਾਂ ਦੀਆਂ ਮਾਵਾਂ ਵਾਸਤੇ। ਤੇ ਤੁਸੀਂ ਇਹਨਾਂ ਦਾ ਬੱਚਿਆਂ ਦਾ ਧਿਆਨ ਰੱਖਣਾ ਜੀ, ਕਿਸੇ ਵੀ ਬੱਚੇ ਦੇ ਵਿੱਚ ਖੂਨ ਦੀ ਕਮੀ ਨਹੀਂ ਹੋਣੀ ਚਾਹੀਦੀ ਔਰ ਬੱਚੇ ਦੀ ਪਰਵਰਿਸ਼ ਦੇ ਵਿੱਚ ਚਾਹੇ ਉਹ ਧੀ ਹੋਵੇ ਜਾਂ ਪੁੱਤ ਹੋਵੇ, ਉਹ ਬਰਾਬਰ ਹੋਣੀ ਚਾਹੀਦੀ ਹੈ ਦੋਨਾਂ ਦੇ ਵਿੱਚ, ਉਹਦੇ ਵਿੱਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਇੱਕ ਵਾਰ ਸਾਰਿਆਂ ਨੂੰ ਲੋਹੜੀ ਦੀਆਂ ਫਿਰ ਲੱਖ ਲੱਖ ਵਧਾਈਆਂ ਦਿੰਦਾ ਔਰ ਆਓ ਆਪਾਂ ਮਿਲ ਕੇ ਜਿਸ ਤਰ੍ਹਾਂ ਮਾਨ ਸਰਕਾਰ ਹੁਣ ਇਹਦੇ ਵਿੱਚ ਵੀ ਤੁਹਾਡਾ ਰੋਲ ਹੈ ਸਾਰਿਆਂ ਦਾ ਜੀ। ਮੁਹੱਲਾ ਕਲੀਨਿਕ ਦੇ ਵਿੱਚ ਦਵਾਈਆਂ ਮਿਲ ਰਹੀਆਂ, ਪ੍ਰੈਗਨੈਂਸੀ ਕੇਅਰ ਹੋ ਰਹੀ ਹੈ, ਸਾਰੇ ਟੈਸਟ ਹੋ ਰਹੇ ਆ, ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ ਦਵਾਈਆਂ ਮਿਲ ਰਹੀਆਂ, ਸਰਕਾਰੀ ਹਸਪਤਾਲਾਂ 'ਚ ਦਵਾਈਆਂ ਮਿਲ ਰਹੀਆਂ, ਸਾਰੀਆਂ ਸਹੂਲਤਾਂ ਮਿਲ ਰਹੀਆਂ, ਲਿਵਰ ਟ੍ਰਾਂਸਪਲਾਂਟ ਤੱਕ ਪੰਜਾਬ ਸਰਕਾਰ ਕਰ ਰਹੀ ਆ। ਇਹਦੇ ਨਾਲ ਹੁਣ ਤੁਹਾਨੂੰ ਸਾਰਿਆਂ ਨੂੰ ਆਸ਼ਾ ਆਸ਼ਾ ਦੀ ਸਾਰਿਆਂ ਦੀ ਤੁਹਾਡੀ ਡਿਮਾਂਡ ਵੀ ਸੀ, ਹੁਣ ਅਸੀਂ ਸਾਰਿਆਂ ਨੂੰ ਤਿੰਨ ਕਰੋੜ ਲੋਕਾਂ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਨੇ ਬਾਈ ਤਰੀਕ ਤੋਂ ਦਸ ਲੱਖ ਦਾ ਬੀਮੇ ਦਾ ਕਾਰਡ ਹਰ ਬੰਦੇ ਦੀ ਜੇਬ 'ਚ ਹੋਵੇ, ਤਾਂ ਕਿ ਕਿਸੇ ਨੂੰ ਇਲਾਜ ਕਰਾਉਣ ਲਈ ਸੋਚਣਾ ਨਾ ਪਵੇ, ਜੇ ਕਿਸੇ ਨੂੰ ਲੋੜ ਪਵੇ ਤਾਂ। ਇਹ ਇਹਦੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਇਹ ਅੱਗੇ ਆ ਕੇ ਸਾਰੇ ਪਿੰਡਾਂ ਦੇ ਵਿੱਚ ਸਿਹਤ ਕਮੇਟੀਆਂ ਬਣੀਆਂ ਹੋਈਆਂ। ਇਸੇ ਤਰ੍ਹਾਂ ਜਿਹੜਾ ਸਾਡਾ ਯੂਥ ਭਲਾਈ ਬੋਰਡ ਆ ਪੰਜਾਬ ਸਰਕਾਰ ਦਾ, ਉਹਦੇ ਜਿਹੜੇ ਵਲੰਟੀਅਰਸ ਹੈ ਉਹ ਕੱਲੇ ਕੱਲੇ ਘਰ ਜਾ ਕੇ ਪਰਚੀਆਂ ਦੇਣਗੇ ਤੇ ਉਹ ਪਰਚੀ ਲੈ ਕੇ ਤੁਸੀਂ ਕਾਮਨ ਸਰਵਿਸ ਸੈਂਟਰ ਤੇ ਜਾ ਕੇ, ਜਿਹੜਾ ਕਾਮਨ ਸਰਵਿਸ ਸੈਂਟਰ ਹੈ ਉੱਥੇ ਜਾ ਕੇ ਆਪਣਾ ਦਸ ਲੱਖ ਦਾ, ਕਿਸੇ ਨੇ ਕਾਹਲੀ ਨਹੀਂ ਕਰਨੀ ਕਿਉਂਕਿ ਉਹ ਲਗਾਤਾਰ ਚੱਲੇਗਾ ਤਿੰਨ ਮਹੀਨੇ, ਜੇ ਲੋੜ ਪਈ ਤਾਂ ਚਾਰ ਮਹੀਨੇ। ਜਿਹਦੇ ਕੋਲੇ ਉਹ ਪਰਚੀ ਹੋਏਗੀ, ਪਰਚੀ ਜਾ ਕੇ ਦਿਖਾਓਗੇ, ਨਾਲ ਆਪਣਾ ਆਧਾਰ ਤੇ ਵੋਟਰ ਕਾਰਡ ਲੈ ਕੇ ਜਾਓਗੇ, ਤੁਹਾਡਾ ਕਾਰਡ ਬਣ ਜਾਏਗਾ ਔਰ ਤੁਸੀਂ ਉਸ ਤੋਂ ਬਾਅਦ ਜਾ ਕੇ ਇਲਾਜ ਕਰਾ ਸਕਦੇ ਹੋ। ਸੋ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ, ਬਹੁਤ ਬਹੁਤ ਧੰਨਵਾਦ। ਇਹ ਕੁੜੀਆਂ ਨੇ ਚਿੰਤਾ ਕੀਤੀ ਸੀ ਹੋਰ ਜਿਹੜਾ ਮੁੰਡਾ ਨਸ਼ੇ ਵਾਲੀ ਨਾ ਜੀ, ਇਹਨਾਂ ਨੂੰ ਵੀ ਬਚਾਉਣਾ ਜੀ ਆਪਾਂ, ਮੁੰਡਿਆਂ ਨੂੰ ਨਸ਼ੇ ਤੋਂ ਵੀ ਬਚਾਉਣ ਦੀ ਲੋੜ ਹੈ ਜੀ। ਇਹ ਬਹੁਤ ਜ਼ਰੂਰੀ ਹੈ ਜੀ। ਬਹੁਤ ਬਹੁਤ ਧੰਨਵਾਦ।
ਦੀਆਂ ਵਿਦਿਆਰਥਣਾਂ ਜਿਨ੍ਹਾਂ ਨੇ ਸਾਨੂੰ ਬੜੇ ਹੀ ਰੋਚਕ ਢੰਗ ਦੇ ਨਾਲ ਸਾਡੀਆਂ ਸਿਹਤ ਸੇਵਾਵਾਂ ਦਾ ਪ੍ਰਸਾਰ ਕਰਿਆ, ਤੁਹਾਡੇ ਤੱਕ ਪਹੁੰਚਾਈਆਂ। ਤੇ ਹੁਣ ਮੈਂ ਰਿਕੁਐਸਟ ਕਰ, ਤਾੜੀਆਂ ਦੀ ਜਿਹੜੀ ਗੂੰਜ ਹੈ ਉਹ ਸਾਡੇ ਮਨ ਦੇ ਵਿੱਚ ਸਾਡੇ ਪ੍ਰੋਗਰਾਮ ਦੇ ਜਿਹੜੇ ਹੋਰ ਚਾਰ ਚੰਦ ਲਗਾ ਦੇਗੀ, ਤਾਂ ਪਲੀਜ਼ ਜ਼ਰੂਰ ਤਾੜੀਆਂ ਜ਼ਰੂਰ ਲਗਾ ਦਿਓ। ਤੇ ਸਾਡੀਆਂ ਏਨਮ ਭੈਣ ਜੀ, ਬੇਟੀ ਬਚਾਓ ਬੇਟੀ ਪੜ੍ਹਾਓ ਪੀਐਨਡੀਟੀ ਸਕੀਮ ਨੂੰ, ਪੀਐਨਡੀਟੀ ਐਕਟ ਨੂੰ ਲਾਗੂ ਕਰਨ ਦੇ ਵਿੱਚ ਸਾਡਾ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕਰੀ ਹੈ, ਉਹਨਾਂ ਨੂੰ ਸਾਡੇ ਮੰਤਰੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹਨਾਂ ਤੋਂ ਬਾਅਦ ਸਾਡੀਆਂ ਆਸ਼ਾ ਭੈਣ ਜੀ, ਜਿਨ੍ਹਾਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਪੀਐਨਡੀਟੀ ਦੇ ਖੇਤਰ ਦੇ ਵਿੱਚ ਵਧੀਆ ਮੱਲਾਂ ਮਾਰੀਆਂ ਨੇ, ਆਪਣੇ ਖੇਤਰ ਦੇ ਵਿੱਚ ਬੇਟੀਆਂ ਦੇ ਜਨਮ ਨੂੰ ਉਤਸ਼ਾਹ ਕਰਿਆ, ਉਹਨਾਂ ਨੂੰ ਵੀ ਸਨਮਾਨਿਤ ਕਰ ਰਹੇ ਨੇ। ਇਹਨਾਂ ਤੋਂ ਬਾਅਦ ਸਾਡੀਆਂ ਕੁਝ ਅਜਿਹੀਆਂ ਲੜਕੀਆਂ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਉਹਨਾਂ ਦਾ ਸਨਮਾਨ ਕਰਨਗੇ ਗਰਲ ਅਚੀਵਰ ਸਾਡੀ ਮੇਘਾ, ਡਾਟਰ ਆਫ ਧਰਮਿੰਦਰ ਧਰਮਿੰਦਰ ਕੁਮਾਰ ਜੀ। ਇਹਨਾਂ ਨੇ ਸਾਊਥ ਏਸ਼ੀਆ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਗੋਲਡ ਗੋਲਡ ਮੈਡਲ ਹੈ ਜਿਹੜਾ ਉਹ ਪ੍ਰਾਪਤ ਕੀਤਾ ਹੈ। ਪਲੀਜ਼ ਸਟੇਜ ਦੇ ਨੇੜੇ ਆ ਜਾਣ। ਨੈਂਸੀ, ਡਾਟਰ ਆਫ ਰਾਜਵਿੰਦਰ ਸਿੰਘ, ਇਹਨਾਂ ਨੇ ਅੱਠਵੀਂ ਕਲਾਸ ਦੇ ਵਿੱਚ ਲੜਕੀਆਂ ਚੋਂ ਜ਼ਿਲ੍ਹੇ 'ਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮਹਿਕਪ੍ਰੀਤ ਕੌਰ, ਡਾਟਰ ਡਾਟਰ ਆਫ ਪਵਨ ਕੁਮਾਰ ਜੀ, ਇਹਨਾਂ ਨੇ ਦਸਵੀਂ ਕਲਾਸ ਦੇ ਵਿੱਚੋਂ ਲੜਕੀਆਂ ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਤੇ ਅਮਾਨਤ, ਡਾਟਰ ਆਫ ਰਫੀਕ ਮੁਹੰਮਦ, ਇਹਨਾਂ ਨੇ ਫਿਫਥ ਕਲਾਸ ਦੇ ਵਿੱਚ ਜ਼ਿਲ੍ਹੇ ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਮੰਨਤ, ਡਾਟਰ ਆਫ ਸੁਨੀਲ ਕੁਰਾਮ Sunil Kumar, Government Senior Secondary School Bahadurgarh, eighth class ਦੀ ਵਿਦਿਆਰਥਣ ਹੈ। ਇਹਨਾਂ ਨੇ ਫੁੱਟਬਾਲ ਦੇ ਨੈਸ਼ਨਲ ਪਲੇਅਰ ਨੇ ਇਹ ਦੋ ਹਜ਼ਾਰ ਪੱਚੀ ਦੇ ਵਿੱਚ। ਦਿਵਜੋਤ ਕੌਰ, ਸੱਤਵੀਂ ਕਲਾਸ, ਬਹਾਦਰਗੜ੍ਹ ਸਕੂਲ ਦੀ ਵਿਦਿਆਰਥਣ ਨੇ। ਇਹਨਾਂ ਨੇ ਵੀ ਫੁੱਟਬਾਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕੀਤਾ। ਤੇ ਯਸ਼ਿਕਾ, ਡਾਟਰ ਆਫ ਅਨਿਲ ਕੁਮਾਰ, ਇਹ ਵੀ ਬਹਾਦਰਗੜ੍ਹ ਸਕੂਲ ਦੀ ਵਿਦਿਆਰਥਣ ਹੈ ਤੇ ਦਸਵੀਂ ਕਲਾਸ ਦੇ ਵਿੱਚ ਇਹਨਾਂ ਨੇ ਨੈਸ਼ਨਲ ਫੁੱਟਬਾਲ ਚੈਂਪੀਅਨਸ਼ਿਪ ਦੇ ਵਿੱਚ ਪਾਰਟਿਸਿਪੇਟ ਕੀਤਾ। ਤੇ ਜੇਸ਼ਨਾ ਅਹੂਜਾ, ਇਹ ਵੀ ਬਹਾਦਰਗੜ੍ਹ ਪਲੱਸ ਟੂ ਦੀ ਵਿਦਿਆਰਥਣ ਹੈ। ਇਹਨਾਂ ਨੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਅਤੇ ਏਸ਼ੀਅਨ ਜੂਡੋ ਚੈਂਪੀਅਨਸ਼ਿਪ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਜਕਾਰਤਾ ਦੇ ਵਿੱਚ। ਤੇ ਲਕਸ਼ਮੀ, ਇਹ ਵੀ ਟਵੈਲਥ ਦੀ ਵਿਦਿਆਰਥਣ ਹੈ ਤੇ ਇਹਨਾਂ ਨੇ ਹਾਕੀ ਦੇ ਵਿੱਚ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕੀਤਾ।
ਤੇ ਜ਼ਰੂਰ ਇਹਨਾਂ ਲਈ ਤਾੜੀਆਂ ਜ਼ਰੂਰ ਲਗਾ ਦਿਓ ਜੀ। ਤੇ ਸਾਡੇ ਬਲਜਿੰਦਰ ਠਾਕੁਰ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਸਾਰਾ ਆਪਣਾ ਕਲਚਰਲ ਪ੍ਰੋਗਰਾਮ ਦੇਖਿਆ, ਇਹਨਾਂ ਦੀ ਬਹੁਤ ਮਿਹਨਤ ਹੈ, ਇਹਨਾਂ ਨੇ ਵੀ ਆਪਣਾ ਜਿਹੜਾ ਸਨਮਾਨ ਹੈ ਪ੍ਰਾਪਤ ਕੀਤਾ ਹੈ। ਇਸ ਤੋਂ ਬਾਅਦ ਸਾਡੀਆਂ ਨੈਸ਼ਨਲ ਮਿਡਵਾਈਫਰੀ ਟ੍ਰੇਨਿੰਗ ਦਾ ਸਰਟੀਫਿਕੇਟ ਪ੍ਰਾਪਤ ਕਰਨ ਵਾਲੀਆਂ ਸਾਡੀਆਂ ਨਵਪ੍ਰੀਤ ਕੌਰ, ਕੋਮਲ ਸ਼ਰਮਾ, ਹਰਜਿੰਦਰ ਕੌਰ ਤੇ ਵਿਪਨਜੀਤ ਕੌਰ, ਇਹ ਪਲੀਜ਼ ਸਟੇਜ ਦੇ ਨੇੜੇ ਆ ਜਾਣ ਤੇ ਆਪਣਾ ਸਨਮਾਨ ਹੈ ਜਿਹੜਾ ਉਹ ਸਾਡੇ ਮੰਤਰੀ ਸਾਹਿਬ ਤੋਂ ਪ੍ਰਾਪਤ ਕਰਨ, ਤੇ ਉਹਨਾਂ ਦੇ ਨਾਲ ਉਹਨਾਂ ਦੇ ਕੋਆਰਡੀਨੇਟਰ ਸ਼ਵੀ ਮਦਾਨ ਜੀ, ਉਹ ਵੀ ਜ਼ਰੂਰ ਨਾਲ ਆਉਣ। ਤੇ ਇਹਨਾਂ ਤੋਂ ਬਾਅਦ ਸਾਡੇ ਐਨਕੁਆਸ ਨੈਸ਼ਨਲ ਕੁਆਲਿਟੀ ਇੰਸ਼ੋਰੈਂਸ ਦੇ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਸਾਡੇ ਭਾਦਸੋਂ ਬਲਾਕ ਦੇ ਬੱਤੀ ਸੈਂਟਰਾਂ ਦੇ ਵਿੱਚੋਂ ਪੰਦਰਾਂ ਸੈਂਟਰ ਨੇ ਜਿਹੜੇ ਉਹ ਸਾਡੇ ਨੈਸ਼ਨਲ ਐਨਕੁਆਸ ਦੇ ਵਿੱਚ ਕਲੀਅਰ ਹੋਏ ਨੇ, ਤੇ ਇਹਨਾਂ ਦੇ ਨੋਡਲ ਅਫਸਰ ਡਾਕਟਰ ਪ੍ਰਿਯੰਕਾ ਗੁਪਤਾ ਜੀ, ਇਹਨਾਂ ਦੀ ਮਿਹਨਤ ਸਦਕਾ ਇਹ ਸਾਰਾ ਹੋ ਸਕਿਆ। ਤੇ ਸਾਡੇ ਸੀ ਐਚ ਓ ਰਾਮਗੜ੍ਹ ਮਿਸਿਸ ਦਿਲਪ੍ਰੀਤ ਕੌਰ, ਤੇ ਇਹਨਾਂ ਨੇ ਐਨਕੁਆਸ ਦੇ ਵਿੱਚ ਨੈਸ਼ਨਲ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਚੁਰਾਨਵੇਂ ਪੁਆਇੰਟ ਅੱਠ ਫੀਸਦੀ ਮਾਰਕਸ ਲੈ ਕੇ। ਅਤੇ ਸਾਡੇ C H O doctor Rajveer Kaur, sub health wellness centre Chintawala, ਇਹਨਾਂ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਬਾਨਵੇਂ ਪਰਸੈਂਟ ਨੰਬਰ ਲੈ ਕੇ। ਤੇ ਪਲੀਜ਼ ਇਹਨਾਂ ਲਈ ਜ਼ਰੂਰ ਤਾੜੀਆਂ ਲਗਾ ਦਿਓ। ਇਹ ਸਾਰੇ ਹੀ ਜਿਹੜੀਆਂ ਸਾਡੀਆਂ ਗਰਲ ਅਚੀਵਰ ਨੇ ਸਾਡੇ ਡਿਪਾਰਟਮੈਂਟ ਦੀਆਂ। ਤੇ ਹੁਣ ਰਿਕੁਐਸਟ ਕਰਾਂਗੇ ਸਾਡੀਆਂ ਜਿਹੜੀਆਂ only two female child families ਨੇ, ਉਹ ਆਪਣਾ ਸਨਮਾਨ ਹੈ ਜਿਹੜਾ ਉਹ ਪ੍ਰਾਪਤ ਕਰਨ। ਓਨਲੀ ਟੂ ਫੀਮੇਲ ਚਾਈਲਡ, ਜਿਨ੍ਹਾਂ ਨੇ ਬੱਚੀਆਂ ਨੂੰ, ਦੋ ਬੱਚੀਆਂ ਨੂੰ ਤੱਕ ਆਪਣਾ ਪਰਿਵਾਰ ਹੈ ਜਿਹੜਾ ਸੀਮਤ ਰੱਖਿਆ, ਬੱਚਿਆਂ ਨੂੰ ਪਾਲਣ ਦੇ ਲਈ ਆਪਣਾ ਉਹਨਾਂ ਦੀ ਲੋਹੜੀ ਮਨਾਈ ਤੇ ਉਹਨਾਂ ਨੂੰ ਬਿਹਤਰੀ ਲਈ ਹੈ ਜਿਹੜਾ ਉਹ ਕੰਮ ਕਰ ਰਹੇ ਨੇ। ਇਹਨਾਂ ਤੋਂ ਬਾਅਦ ਸਾਡੇ ਨਿਊ ਬੋਰਨ ਬੇਬੀਜ਼, ਜਿਹੜੀਆਂ ਨਵੀਆਂ ਧੀਆਂ ਜਿਨ੍ਹਾਂ ਦੀ ਪਹਿਲੀ ਲੋਹੜੀ ਹੈ, ਉਹਨਾਂ ਦੀ ਉਹ ਵੀ ਆਪਣੀ ਲੋਹੜੀ ਹੈ ਜਿਹੜੀ ਸਨਮਾਨ ਹੈ ਇਸ ਮੌਕੇ ਦੇ ਉੱਪਰ ਸਾਡੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਪ੍ਰਾਪਤ ਕਰਨਗੇ। ਧੀਆਂ ਦੀ ਲੋਹੜੀ ਦਾ ਮਕਸਦ ਸਾਡਾ ਤਾਂ ਹੀ ਪੂਰਾ ਹੁੰਦਾ ਹੈ ਜੇ ਅਸੀਂ ਸਾਡੀਆਂ ਨਵ ਜੰਮੀਆਂ ਧੀਆਂ ਨੂੰ ਕੋੜੀ ਲੋਹੜੀ ਦਈਏ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦਈਏ ਤੇ ਇਸ ਸੰਦੇਸ਼ ਨੂੰ ਇੱਥੋਂ ਲੈ ਕੇ ਜਾਈਏ ਕਿ ਅਸੀਂ ਲੜਕੀਆਂ ਨੂੰ ਲੜਕਿਆਂ ਤੋਂ ਬਿਹਤਰ ਕਰਨਾ ਹੈ, ਉਹਨਾਂ ਦੇ ਬਰਾਬਰ ਕਰਨਾ ਹੈ, ਉਹਨਾਂ ਤੋਂ ਅੱਗੇ ਲੈ ਕੇ ਜਾਣਾ ਹੈ, ਕਿਉਂਕਿ ਧੀਆਂ ਨੇ ਜਿਹੜੀਆਂ ਉਹ ਸਾਡੀਆਂ ਉਜਵਲ ਭਵਿੱਖ ਨੇ ਤੇ ਇਹੀ ਕੁੜੀਆਂ ਅੱਜ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਹਰ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਹਰ ਖੇਤਰ ਦੇ ਵਿੱਚ ਹੈ ਜਿਹੜੀਆਂ ਔਰਤਾਂ ਅੱਗੇ ਜਾ ਰਹੀਆਂ ਨੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਤੇ ਇਹੀ ਰੱਬ ਅੱਗੇ ਦੁਆ ਕਰਦੇ ਹਾਂ ਕਿ ਇਹ ਨਵਜੰਮੀਆਂ ਧੀਆਂ ਦੀ ਲੋਹੜੀ ਹੈ ਜਿਹੜੀ, ਉਹ ਇੱਕ ਉਜਵਲ ਭਵਿੱਖ ਲੈ ਕੇ ਆਵੇ, ਇਹ ਵੀ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਕੰਮ ਕਰਨ ਤੇ ਆਪਣੇ ਮਾਪਿਆਂ ਦਾ, ਸਾਡਾ, ਸਾਡੇ ਸਮਾਜ ਦਾ ਤੇ ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰਨ। ਪਲੀਜ਼ ਸਾਰੇ ਜਾਣੇ ਵਾਰੋ ਵਾਰੀ ਆਪਣਾ ਸਨਮਾਨ ਹੈ ਜਿਹੜਾ ਉਹ ਪ੍ਰਾਪਤ ਕਰਨ। ਸਾਡੀਆਂ ਨਵਜੰਮੀਆਂ ਧੀਆਂ, ਧੀਆਂ ਦੀ ਲੋਹੜੀ ਤੇ ਸਭ ਤੋਂ ਵੱਡਾ ਸੰਦੇਸ਼ ਹੈ ਜਿਹੜਾ ਉਹ ਅੱਜ ਇਸ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚੋਂ ਦਿਆ ਜਾ ਰਿਹਾ ਹੈ ਸਾਡੇ ਸਿਹਤ ਵਿਭਾਗ ਦੇ ਵੱਲੋਂ, ਸਾਡੇ ਮੰਤਰੀ ਸਾਹਿਬਾਨ ਜੀ ਵੱਲੋਂ, ਸਾਡੇ ਡਾਇਰੈਕਟਰ ਮੈਡਮ, ਸਾਡੇ ਸਿਵਲ ਸਰਜਨ patiala ਜੀ ਵੱਲੋਂ ਕਿ ਧੀਆਂ ਦੀ ਲੋਹੜੀ ਮਨਾਓ, ਲੜਕਿਆਂ ਨੂੰ ਲੜਕੀਆਂ ਨੂੰ ਵਿੱਚ ਕੋਈ ਲੜਕੇ ਤੇ ਲੜਕੀਆਂ ਦੇ ਵਿੱਚ ਕੋਈ ਵੀ ਫਰਕ ਨਾ ਕੀਤਾ ਜਾਵੇ ਤੇ ਜੋ ਵੀ ਅਗਰ ਕੋਈ ਇਹੋ ਜਿਹਾ ਕਰਦਾ ਹੈ ਤਾਂ ਉਸ ਨੂੰ ਉਸ ਗੱਲ ਲਈ ਮੋਟੀਵੇਟ ਕਰਿਆ ਜਾਵੇ, ਉਸ ਗੱਲ ਲਈ ਅਸੀਂ ਉਸ ਨੂੰ ਕਿ ਧੀਆਂ ਨੇ ਜਿਹੜੀਆਂ ਸਾਡੀਆਂ ਉਹ ਲੜਕਿਆਂ ਤੋਂ ਘੱਟ ਨਹੀਂ ਹਨ। ਤੇ ਅਸੀਂ ਸਪਸ਼ਟ ਰੂਪ ਦੇ ਵਿੱਚ ਦੇਖ ਹੀ ਰਹੇ ਹਾਂ ਕਿ ਜਿਹੜੀਆਂ ਧੀਆਂ ਨੇ ਉਹ ਹਰ ਖੇਤਰ ਦੇ ਵਿੱਚ ਆਪਣਾ ਅਹਿਮ ਯੋਗਦਾਨ ਹੈ ਜਿਹੜਾ ਦੇ ਰਹੀਆਂ ਨੇ।